ਹਰ ਕਿਸੇ ਦੇ ਮਾਪਿਆਂ ਦਾ ਸੁਪਨਾ ਹੁੰਦਾ ਕਿ ਉਹਨਾਂ ਦਾ ਬੱਚਾ ਪੜ੍ਹ ਲਿਖ ਕੇ ਕੁਝ ਬਣ ਜਾਵੇ। ਕਈਆਂ ਦਾ ਸੁਪਨਾ ਹੁੰਦਾ ਕੋਈ ਅਫਸਰ ਲੱਗ ਜਾਵੇ। ਕਈ ਕਹਿੰਦੇ ਨੇ ਕਿ ਸਾਡਾ ਪੁੱਤ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਪੈਰਾਂ ਦੇ ਉੱਤੇ ਖੜਾ ਹੋ ਜਾਵੇ। ਹਰੇਕ ਕਿਸੇ ਦਾ ਸੁਪਨਾ ਹੁੰਦਾ। ਤਾਂ ਮਾਪੇ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰਨ ਦੇ ਲਈ ਵਿਦੇਸ਼ਾਂ ਦੇ ਵਿੱਚ ਚੰਗਾ ਪੈਸਾ ਲਗਾ ਕੇ ਆਪਣੇ ਬੱਚਿਆਂ ਨੂੰ ਭੇਜ ਦਿੰਦੇ ਨੇ। ਪਰ ਜੇਕਰ ਵਿਦੇਸ਼ਾਂ ਦੇ ਵਿੱਚ ਜਾ ਕੇ ਬੱਚਿਆਂ ਦੇ ਬਾਰੇ ਕੋਈ ਖਬਰ ਆ ਜਾਵੇ, ਜੇਕਰ ਬੱਚਿਆਂ ਦੇ ਬਾਰੇ ਕੋਈ ਅਜਿਹੀ ਖਬਰ ਆ ਜਾਵੇ ਜਿਸ ਦੇ ਨਾਲ ਮਾਪਿਆਂ ਦੀਆਂ ਚਿੰਤਾਵਾਂ ਵੱਧ ਜਾਂਦੀਆਂ ਨੇ, ਫਿਰ ਮਾਪੇ ਸੋਚਣ ਨੂੰ ਮਜਬੂਰ ਹੁੰਦੇ ਨੇ ਕਿ ਆਖਰ ਅਸੀਂ ਭੇਜਿਆ ਹੀ ਕਿਉਂ ਸੀ। ਤਾਂ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਗੁਰਦਾਸਪੁਰ ਤੋਂ, ਜਿੱਥੇ ਕਿ ਇੰਗਲੈਂਡ ਦੀ ਜੇ*ਲ੍ਹ ਦੇ ਵਿੱਚ ਇੱਕ ਨੌਜਵਾਨ ਸਜ਼ਾ ਕੱਟ ਰਿਹਾ। ਪਰਿਵਾਰ ਉਸ ਨੂੰ, ਆਪਣੇ ਪੁੱਤ ਨੂੰ ਇੰਗਲੈਂਡ ਦੀ ਜੇ*ਲ੍ਹ ਚੋਂ ਬਾਹਰ ਕਢਵਾਉਣ ਦੇ ਲਈ ਸਰਕਾਰ ਨੂੰ ਗੁਹਾਰ ਲਗਾ ਰਿਹਾ। ਤਾਂ ਦੱਸ ਦਈਏ ਕਿ ਇਹ ਨੌਜਵਾਨ ਜਿਹੜਾ ਆ ਗੁਰਦਾਸਪੁਰ ਦੇ ਕਸਬਾ ਧਾਲੀਵਾਲ ਦੇ ਨਜ਼ਦੀਕੀ ਪਿੰਡ ਲਾਲੋਵਾਲ ਦਾ ਰਹਿਣ ਵਾਲਾ ਸੀ, ਜਿੱਥੋਂ ਦੇ ਇੱਕ ਜਿਸ ਦਾ ਨਾਮ ਜਸਪ੍ਰੀਤ ਸੀ, ਉਸ ਨੂੰ ਹੁਣ ਇੰਗਲੈਂਡ ਦੀ ਜੇ*ਲ੍ਹ ਦੇ ਵਿੱਚ ਡੱਕ ਦਿੱਤਾ ਗਿਆ। ਇੰਗਲੈਂਡ ਦੀ ਜੇ*ਲ੍ਹ ਦੇ ਵਿੱਚ ਉਹ ਬੰਦ ਹੈ, ਤਾਂ ਪਰ ਉਸ ਨੂੰ ਬਾਹਰ ਕਢਵਾਉਣ ਦੇ ਲਈ ਹੁਣ ਉਸ ਦੇ ਮਾਪੇ ਜਿਹੜੇ ਗੁਹਾਰ ਲਗਾ ਰਹੇ ਨੇ। ਉਸ ਦੇ ਮਾਪਿਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ ਕਿ 2020 ਦੇ ਵਿੱਚ ਸਪਾਂਸਰਸ਼ਿਪ ਦੇ ਉੱਤੇ ਇੰਗਲੈਂਡ ਗਿਆ ਸੀ, ਪਰ ਉੱਥੇ ਉਸ ਦੀ ਆਪਣੀ ਪਤਨੀ ਦੇ ਨਾਲ ਨਹੀਂ ਬਣੀ ਤੇ ਉਹ ਵੱਖ ਹੋ ਗਿਆ। ਇੰਗਲੈਂਡ ਦੇ ਵਿੱਚ ਕਿਸੇ ਪਾਕਿਸਤਾਨੀ ਮੂਲ ਦੇ ਵਿਅਕਤੀ ਦੀ ਫਰਮ ਦੀ ਗੱਡੀ ਚਲਾਉਣ ਲੱਗ ਪਿਆ, ਪਰ ਉਸ ਦਾ ਮਾਲਕ ਉਸ ਨੂੰ ਪੈਸੇ ਨਹੀਂ ਦਿੰਦਾ ਸੀ। ਜਦੋਂ ਬਾਰ-ਬਾਰ ਪੈਸੇ ਦੀ ਮੰਗ ਸ਼ੁਰੂ ਕਰਨੀ ਤਾਂ ਉਸ ਦੇ ਮਾਲਕ ਨੇ ਉਸ ਨੂੰ ਧਮਕੀਆਂ ਦੇ ਕੇ ਝੂਠੇ ਮੁਕੱਦਮੇ ਦੇ ਵਿੱਚ ਫਸਾ ਦਿੱਤਾ। ਉਸ ਨੂੰ 14 ਮਹੀਨਿਆਂ ਦੀ ਜੇ*ਲ੍ਹ ਹੋ ਗਈ ਤੇ ਹੁਣ ਜਸਪ੍ਰੀਤ ਸਿੰਘ ਨੇ ਆਪਣੀ ਸਜ਼ਾ ਕੱਟ ਲਈ ਹੈ ਤੇ 4 ਮਹੀਨੇ ਤੋਂ ਇੰਗਲੈਂਡ ਦੀ ਡਿਟੈਂਸ਼ਨ ਹੋਮ ਦੇ ਵਿੱਚ ਹੈ। ਉਸ ਦਾ Punjab ਦੇ ਵਿੱਚ ਐਕਸੀਡੈਂਟ ਹੋਇਆ ਸੀ, ਜਿਸ ਕਾਰਨ ਉਸ ਦੇ ਕਾਫੀ ਸੱਟਾਂ ਲੱਗੀਆਂ ਸੀ, ਜਿਸ ਦਾ ਅਸਰ ਹੁਣ ਉਸ ਦੇ ਸਰੀਰ ਦੇ ਉੱਤੇ ਦਿਖਣਾ ਸ਼ੁਰੂ ਹੋ ਗਿਆ। ਕਦੇ-ਕਦੇ ਉਸ ਦੇ ਕਾਫੀ ਜ਼ਿਆਦਾ ਦਰਦ ਹੋਣ ਲੱਗ ਪੈਂਦਾ ਆ। ਤਾਂ ਮਾਪੇ ਬੜੇ ਪਰੇਸ਼ਾਨ ਨੇ। ਤਾਂ ਕਿਹਾ ਕਿ ਝੂਠੇ ਕੇਸ ਦੇ ਵਿੱਚ ਕਿਸੇ ਵਿਅਕਤੀ ਨੇ ਉਸ ਨੂੰ ਜੇ*ਲ੍ਹ ਦੇ ਵਿੱਚ ਫਸਾ ਦਿੱਤਾ, ਉਸ ਤੇ ਕੇਸ ਕਰਵਾ ਦਿੱਤਾ, FIR ਦਰਜ ਕਰਵਾ ਦਿੱਤੀ, ਪਰ ਸਜ਼ਾ ਵੀ ਪੂਰੀ ਹੋ ਚੁੱਕੀ, ਹਲੇ ਵੀ ਉਸ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਤਾਂ ਮਾਪਿਆਂ ਦੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਕੀ ਪੂਰਾ ਮਾਜਰਾ।
ਹੋਈ ਹੈ ਮੁੰਡੇ ਨੂੰ।
ਹਾਂਜੀ, ਮੇਰਾ ਨਾਮ ਬਲਜਿੰਦਰ ਕੌਰ ਆ। ਮੇਰਾ ਬੇਟਾ ਵਾ ਜਸਪ੍ਰੀਤ ਸਿੰਘ। 2020 'ਚ ਇਹ ਲੰਡਨ ਗਿਆ ਸੀ। ਦੋਵੇਂ ਜੀਅ ਗਏ ਸੀ ਬ੍ਰੈਡਫੋਰਡ ਸ਼ਹਿਰ ਦੇ ਵਿੱਚ। ਉਹਦੀ ਪੜ੍ਹਾਈ ਹੀ, ਉਹ ਇਹ ਸਪੌਂਸ ਵਿੱਚ ਗਿਆ ਸੀ, ਉਹਨੇ ਸੱਦਿਆ ਸੀ, ਬੁਲਾਇਆ ਸੀ, ਬਾਅਦ ਵਿੱਚ ਗਿਆ ਸੀ। ਹਾਂਜੀ, ਉੱਥੇ ਕੋਈ ਇਹਨਾਂ ਦੇ ਆਪਸ ਵਿੱਚ ਲੜਾਈ ਝਗੜਾ ਹੋ ਗਿਆ। ਚਲੋ ਇਹ ਦੋਵੇਂ ਆਪਸ ਤੋਂ ਵੱਖਰੇ ਵੱਖਰੇ ਰਹਿਣ ਲੱਗ ਪਏ। ਇਹ ਬੇਟਾ ਕੰਮ ਕਰਦਾ ਸੀ ਕਿਸੇ ਦੇ ਨਾਲ, ਜਿਹੜੇ ਵੀ ਉੱਥੇ ਹੈਗੇ ਸੀ ਉਹਨਾਂ ਦੇ ਨਾਲ ਡਰਾਈਵਰੀ ਦੇ ਤੌਰ 'ਤੇ। ਉਹਨਾਂ ਨੇ ਸਾਰੇ ਇਹਨੂੰ ਝੂਠਾ ਫਸਾ ਦਿੱਤਾ। ਚਲੋ ਉਹਨੇ ਜੋ ਵੀ ਇਹਦੀ ਸਜ਼ਾ।
ਕਿੰਨੀ ਦੇਰ ਹੋਈ ਹੈ ਉਹਨੂੰ ਉੱਧਰ ਫਸੇ ਤੇ ਕਿੰਨੀ ਸਜ਼ਾ ਹੋਈ ਹੈ?
ਹਾਂਜੀ ਸਰ, ਉਹਨੂੰ ਮਤਲਬ 14 ਮਹੀਨੇ ਦੀ ਸਜ਼ਾ ਸੀ, ਉਹ ਕੱਟ ਚੁੱਕਾ ਵਾ ਅਤੇ ਹੁਣ ਡਿਟੈਕਟਿਵ ਹੋਮ 'ਚ ਰਹਿ ਰਿਹਾ ਲੰਡਨ ਦੇ ਵਿੱਚ। ਉਹਦੇ ਕੋਲ ਕਾਗਜ਼ ਪੱਤਰ ਕੋਈ ਨਹੀਂ ਹੈਗਾ, ਸਾਰਾ ਕੁਛ ਉਹਨਾਂ ਨੇ ਲੈ ਲਿਆ ਵਾ ਅਤੇ ਕਾਗਜ਼ ਪੱਤਰ ਇਹਦੇ ਕੋਲ ਕੁਛ ਨਹੀਂ ਹੈਗਾ। ਅਤੇ ਭਾਰਤ ਸਰਕਾਰ, Punjab ਸਰਕਾਰ ਅਗਾੜੀ ਸਾਡੀ ਬੇਨਤੀ ਆ ਕਿ ਬੱਚੇ ਸਾਡੇ ਨੂੰ ਕਾਗਜ਼ ਬਣਵਾ ਕੇ, ਉਹ ਕਹਿ ਰਿਹਾ ਕਿ ਸਾਨੂੰ ਉੱਥੋਂ ਦੀ ਸਰਕਾਰ ਕਹਿ ਰਹੀ ਹੈ ਕਿ ਅਪਰੂਵਲ ਨਹੀਂ ਹੋ ਰਿਹਾ, ਇੱਥੋਂ ਇੰਡੀਆ ਵਾਲੇ ਕਰਨ ਨਹੀਂ ਡੇ, ਅਤੇ ਸਾਨੂੰ ਬੱਚਾ ਸਾਡਾ ਮੰਗਵਾਇਆ ਜਾਏ।
ਮੈਂ ਜੀ ਗੁਰਪਾਲ ਸਿੰਘ, ਪਿੰਡ ਲਾਲੋਵਾਲ, ਜ਼ਿਲ੍ਹਾ ਗੁਰਦਾਸਪੁਰ ਤੋਂ। ਮੇਰਾ ਜੀ ਬੇਟਾ ਜਸਪ੍ਰੀਤ ਸਿੰਘ 2020 ਵਿੱਚ ਇੰਗਲੈਂਡ ਗਿਆ ਸੀ ਅਤੇ ਇੰਗਲੈਂਡ ਜੀ ਉਹ ਆਪਣੀ ਵਾਈਫ ਦੇ ਨਾਲ ਸਪਾਊਸ ਕੀਤਾ ਸੀ ਅਤੇ ਗਏ ਸੀ, ਇਕੱਠੇ ਗਏ ਸੀ। ਉਸ ਦੋਨਾਂ ਜੀਆਂ ਦਾ ਕੋਈ ਆਪਸ ਵਿੱਚ ਛੋਟੀ ਮੋਟੀ ਮਸਲੇ ਵਿੱਚ ਕੋਈ ਅਲੱਗ-ਅਲੱਗ ਰਹਿਣ ਲੱਗ ਪਏ ਅਤੇ ਜਦੋਂ ਇਹ ਲੜਕਾ ਜਿੱਥੇ ਕੰਮ ਕਰਦਾ ਸੀ, ਜਿਸ ਕੰਪਨੀ 'ਚ ਕੰਮ ਕਰਦਾ ਸੀ, ਉਹਨਾਂ ਦੇ ਨਾਲ ਕੰਮ ਕਰਦੇ ਦੌਰਾਨ ਇਹਨੇ ਦੋ ਤਿੰਨ ਵਾਰੀ ਪੈਸੇ ਮੰਗੇ। ਉਹਨਾਂ ਪੈਸੇ ਲੈਣ ਦੇਣ ਤੋਂ ਇਹਨਾਂ ਨੇ ਝਗੜਾ ਕਰਕੇ ਇਹਨੂੰ ਉਲਟਾ ਕਿਸੇ ਕੇਸ ਵਿੱਚ ਫਸਾ ਕੇ ਅਤੇ ਇਹਨੂੰ ਜੇ*ਲ੍ਹ ਵਿੱਚ ਭੇਜ ਦਿੱਤਾ ਗਿਆ। ਜੇ*ਲ੍ਹ 'ਚ ਭੇਜਣ ਤੋਂ ਬਾਅਦ ਇਹਨੇ ਜੀ 14 ਮਹੀਨੇ ਦੀ ਇਹਨੂੰ ਸਜ਼ਾ ਹੋ ਗਈ, ਜਿਹੜੀ ਉਹ ਕੱਟ ਚੁੱਕਾ ਵਾ। ਸਜ਼ਾ ਕੱਟਣ ਦੇ ਬਾਵਜੂਦ ਜੋ ਜੋ ਕਾਗਜ਼ ਸੀ, ਡਾਕੂਮੈਂਟ, ਜੋ ਇਹਦੇ ਪਾਸਪੋਰਟ ਵਗੈਰਾ ਸੀ, ਉਹ ਸਾਰੇ ਜਿਹੜੀ ਕੰਪਨੀ ਨਾਲ ਕੰਮ ਕਰਦਾ ਸੀ ਉਹਨਾਂ ਸਾਰੇ ਉਹਦੇ ਗੁੰਮ ਕਰਕੇ ਇਹਨੂੰ ਦਿੱਤੇ ਨਹੀਂ, ਉਹਨੂੰ ਗਾਇਬ ਕਰ ਦਿੱਤੇ ਆ। ਅਤੇ ਉਹ ਹੁਣ ਇਹਦੇ ਕੋਲ ਜੀ ਜਿਹੜਾ ਲੰਡਨ ਵਿੱਚ ਡਿਟੈਕਟਿਵ ਹਾਊਸ ਬਣੇ ਨੇ, ਉਹਨਾਂ ਵਿੱਚ ਉਹਨਾਂ ਨੂੰ 4 ਮਹੀਨੇ ਤੋਂ ਰਹਿ ਰਿਹਾ ਵਾ ਅਤੇ ਉੱਥੇ ਇਹਦੇ ਕੋਲ ਕੋਈ ਕਾਗਜ਼ ਪੱਤਰ ਨਾ ਹੋਣ ਵਜ੍ਹਾ ਕਰਕੇ ਇਹਨੂੰ ਉੱਥੇ ਰੱਖਿਆ ਗਿਆ ਵਾ। ਅਤੇ ਉੱਥੋਂ ਇੰਗਲੈਂਡ ਦੀ ਸਰਕਾਰ ਕਹਿੰਦੀ ਹੈ ਜੀ, ਜੇ ਇੰਡੀਆ ਸਰਕਾਰ ਪ੍ਰੂਫ ਕਰੂਗੀ ਵੀ ਤੂੰ ਇੰਡੀਆ ਦਾ ਵਾ ਤਾਂ ਤੈਨੂੰ ਆਪਾਂ ਫੇਰ ਭੇਜ ਸਕਦੇ ਹਾਂ। ਸਾਡੀ ਤਾਂ ਇਹੋ ਬੇਨਤੀ ਆ Punjab ਸਰਕਾਰ ਅਤੇ ਭਾਰਤ ਸਰਕਾਰ ਅਗਾੜੀ ਵੀ ਉਹਦੇ ਕਾਗਜ਼ ਜਿਹੜੇ ਆ, ਡਾਕੂਮੈਂਟ ਜਿਹੜੇ, ਉਹਨੂੰ ਤਿਆਰ ਕਰਕੇ ਅਤੇ ਉਹਨੂੰ ਇੰਡੀਆ ਵਾਪਸ ਮੰਗਵਾਇਆ ਜਾਵੇ। ਅਤੇ ਸਾਡੀ ਤਾਂ ਬੇਨਤੀ ਨਾਲੇ ਉਹਦੇ ਇੱਕ ਹੈ ਜੀ, ਉਹ ਪਰੇਸ਼ਾਨੀ ਉਹਨੂੰ ਇਹਦੀ ਉਹਦੀ ਐਕਸੀਡੈਂਟ ਦੌਰਾਨ ਇਹਨੂੰ ਸੱਟਾਂ ਲੱਗੀਆਂ ਸੀ, ਉਹਦੀ ਲੱਤਾਂ ਨੂੰ ਬੜੀ ਪ੍ਰੋਬਲਮ ਆ ਗਈ ਹੈ ਜੀ। ਉਹਦੇ ਕੋਲ ਚੱਲਣਾ ਫਿਰਨਾ ਉੱਥੇ ਬਾਹਰ ਬਹੁਤ ਮੁਸ਼ਕਲ ਹੋ ਗਿਆ ਵਾ। ਅਤੇ ਉਹ ਕਦੀ ਸਾਨੂੰ ਫੋਨ ਕਰਦਾ ਵਾ ਕਿ ਕਹਿੰਦਾ ਵੀ ਮੈਨੂੰ ਪਾਪਾ ਜੀ ਚੱਲਣ ਵਿੱਚ ਬੜੀ ਮੁਸ਼ਕਲ ਆ ਗਈ, ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਉੱਥੇ ਮੈਡੀਸਨ ਦਵਾਈ ਦੀ ਬਹੁਤ ਜ਼ਿਆਦਾ ਘਾਟ ਆ ਜੀ, ਮੈਡੀਸਨ ਨਹੀਂ ਗੀ ਦਿੱਤੀ ਜਾਂਦੀ। ਇਸ ਕਰਕੇ ਸਾਡੀ ਬੇਨਤੀ ਹੈ ਜੀ Punjab ਸਰਕਾਰ, ਭਾਰਤ ਸਰਕਾਰ ਅਗਾੜੀ ਕਿ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਇੰਡੀਆ ਵਾਪਸ ਮੰਗਵਾਇਆ ਜਾਵੇ। ਬਹੁਤ ਬਹੁਤ ਆਪਾਂ ਧੰਨਵਾਦ ਕਰਾਂਗੇ ਜੀ।
ਤੁਸੀਂ ਕੋਸ਼ਿਸ਼ ਕੀਤੀ ਹੈ, ਕੋਈ ਕੰਪਲੇਂਟ ਵਗੈਰਾ ਕੀਤੀ ਹੈ ਸਰਕਾਰ ਨੂੰ, ਕੋਈ ਸ਼ਿਕਾਇਤ ਪੱਤਰ ਦਿੱਤਾ ਹੋਵੇ?
ਹਾਂਜੀ ਸਰ, ਆਪਾਂ ਲਿਖਤੀ ਰੂਪ ਵਿੱਚ ਵੀ DC ਸਾਹਿਬ ਦੇ ਰਿਟਨ 2 ਮਹੀਨੇ ਤੋਂ, ਮਤਲਬ 2-2.5 ਮਹੀਨੇ ਤੋਂ ਐਪਲੀਕੇਸ਼ਨ, ਉਹਨਾਂ ਨੇ ਸਾਡੇ ਬਿਆਨ ਲੈ ਕੇ ਅਤੇ ਕੋਈ ਕਾਰਵਾਈ ਕੋਈ ਨਹੀਂ, ਉੱਥੇ ਦੀ ਉੱਥੇ ਅਜੇ ਖੜ੍ਹੀ ਆ, ਕੋਈ ਬੱਚੇ ਦੀ ਵਾਪਸੀ ਨਹੀਂ ਹੋਈ।